ਧਰਮ ਚਾਹੇ ਕੋਈ ਵੀ ਹੋਵੇ, ਸਿੱਖਿਆਵਾਂ ਤੇ ਸੰਦੇਸ਼ ਇੱਕੋ ਜਿਹੇ ਨੇ। ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ।
ਇਹ ਸੀਸ ਝੁਕਾਵਾਂ ਮੈਂ ਤੇਰੇ ਹਜੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ। ਇਸ ਅੰਮ੍ਰਿਤ ਸਰੋਵਰ ਵਿੱਚ ਫਿਰ ਟੁੱਬੀਆਂ ਮਾਰਾਂ ਮੈਂ, ਜੋ ਮੰਤਰ ਬਖਸ਼ਿਆ ਏ ਉਹ ਦਿਲ ਵਿੱਚ ਧਾਰਾਂ ਮੈਂ।
ਹਰ ਧਰਮ ਇਹੀ ਕਹਿੰਦਾ ਹੈ, ਕਿਸੇ ਤੇ ਅਤਿਆਚਾਰ ਨਾ ਕਰੋ, ਝੂਠ ਨਾ ਬੋਲੋ, ਹੱਕ ਸੱਚ ਦੀ ਕਮਾਈ ਕਰੋ, ਨਾਮ ਸਿਮਰਨ ਕਰੋ, ਮੰਦਾ ਨਾ ਬੋਲੋ, ਸਜਦੇ ਕਰੋ।
ਇਸ ਅੰਮ੍ਰਿਤ ਸਰੋਵਰ ਵਿੱਚ
ਜੀ ਹਾਂ, ਇਹਨਾਂ ਪਾਕ ਦਰਾਂ ਦੇ ਦਰਸ਼ਨ ਕਰੋਗੇ ਤੁਸੀਂ ਸਾਡੇ ਨਾਲ, ਨਾਲੇ ਤੁਹਾਨੂੰ ਦੱਸਾਂਗੇ ਇਹਨਾਂ ਦਾ ਇਤਿਹਾਸ।
ਫਿਰ ਟੁੱਬੀਆਂ ਮਾਰਾਂ ਮੈਂ, ਜੋ ਮੰਤਰ ਬਖਸ਼ਿਆ ਏ ਉਹ ਦਿਲ ਵਿੱਚ ਧਾਰਾਂ ਮੈਂ। ਤੇਰੇ ਨਾਮ ਦੀ ਮੈਂ ਪੀਵਾਂ ਤੇ ਚੜੇ ਸਰੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ।
ਉਹ ਦਰ ਜਿੱਥੇ ਆ ਕੇ ਸਿਰ ਸ਼ਰਧਾ ਤੇ ਸਜਦੇ 'ਚ ਝੁਕ ਜਾਂਦਾ ਹੈ।